ਪੰਜਾਬ ਦੇ ਸਕੂਲਾਂ ਵਿੱਚ ਹੁਣ ਵਿਦਿਆਰਥੀਆਂ ਨੂੰ ਵੋਕੇਸ਼ਨਲ ਵਿਸ਼ਿਆਂ ਦੀ ਪੜ੍ਹਾਈ ਵਿੱਚ ਸਮੇਂ ਦੀ ਲੋੜ ਮੁਤਾਬਕ ਕੋਰਸ ਕਰਵਾਏ ਜਾਣਗੇ। ਸਕੂਲਾਂ ਵਿੱਚ ਬੈਂਕਿੰਗ ਤੇ insurance, beauty and wellness, retail, tourism, food processing, agriculture, IT, physical education ਵਰਗੇ ਕੋਰਸਾਂ ਤੇ ਫੋਕਸ ਕੀਤਾ ਜਾਵੇਗਾ। ਇਸ ਲਈ ਸੂਬੇ ਦੇ 74 ਸਕੂਲਾਂ ਵਿੱਚ NSQF ਦੇ 82 ਲੈਬ ਸਥਾਪਿਤ ਕਰਨ ਲਈ ਚੁਣੇ ਗਏ ਨੇ। ਕੇਂਦਰ ਵੱਲੋਂ ਮਨਜ਼ੂਰ ਸਕੂਲਾਂ ਵਿੱਚ ਇਹ ਲੈਬ ਸਥਾਪਿਤ ਕੀਤੇ ਜਾਣਗੇ। ਦੂਜੇ ਪਾਸੇ ਲੈਬ ਵਿੱਚ ਸਾਮਾਨ ਖਰੀਦਣ ਲਈ ਸਕੂਲ ਮੈਨੇਜਮੈਂਟ ਕਮੇਟੀ ਦੀ 6 ਮੈਂਬਰੀ ਕਮੇਟੀ ਬਣਾਈ ਜਾਵੇਗੀ। ਇਸ ਵਾਰ ਸਕੂਲ ਪ੍ਰਿੰਸੀਪਲ, ਚੇਅਰਮੈਨ, ਮੈਂਬਰ ਵਜੋਂ ਇੱਕ ਮਹਿਲਾ ਟੀਚਰ, ਵੋਕੇਸ਼ਨਲ ਟ੍ਰੇਨਰ ਤੇ ਇੱਕ ਸੀਨੀਅਰ ਅਧਿਕਾਰੀ ਹੋਣਗੇ। ਸਕੂਲ ਸਿੱਖਿਆ ਵਿਭਾਗ ਨੇ ਦਾਖਲਾ ਮੁਹਿੰਮ ਨੂੰ ਹੋਰ ਤੇਜ਼ ਕਰਨ ਲਈ ਰਣਨੀਤੀ ਨੂੰ ਨਵਿਆਉਣ ਵਾਸਤੇ ਕਦਮ ਪੁੱਟੇ। ਲੈਬ ਬਣਾਉਣ ਲਈ ਜਿਹੜੇ ਸਕੂਲਾਂ ਦੀ ਚੋਣ ਕੀਤੀ ਗਈ ਹੈ, ਉਹਨਾਂ ਵਿੱਚ ਇੱਕ ਕਮਰੇ ਵਿੱਚ ਇਹ ਲੈਬ ਸਥਾਪਿਤ ਕੀਤੀ ਜਾਵੇਗੀ। ਜੋ ਵੀ ਲੈਬ ਲਈ ਸਮਾਨ ਖਰੀਦਿਆ ਜਾਵੇਗਾ, ਉਸ ਦੇ ਬਾਅਦ ਇਸ ਬਾਰੇ DEO ਨੂੰ ਸੂਚਿਤ ਕੀਤਾ ਜਾਵੇਗਾ। ਸਮਾਨ ਤੈਅ ਨਿਯਮਾਂ ਤੇ ਹੀ ਖਰੀਦਿਆ ਜਾਵੇਗਾ। ਖਰੀਦੇ ਗਏ ਸਾਰੇ ਸਮਾਨ ਦੀ ਚੈਕਿੰਗ DEO ਵੱਲੋਂ ਕਰਵਾਈ ਜਾਵੇਗੀ। ਸਿੱਖਿਆ ਵਿਭਾਗ ਦੇ ਮੁੱਖ ਦਫ਼ਤਰ ਦੇ ਕਿਸੇ ਵੀ ਅਧਿਕਾਰੀ ਵੱਲੋਂ ਇਸ ਸਮਾਨ ਦੀ ਚੈਕਿੰਗ ਕੀਤੀ ਜਾਵੇਗੀ। ਦੂਜੇ ਪਾਸੇ ਜੇਕਰ ਇਹ ਸਮਾਨ ਤੈਅ ਮਾਪਦੰਡਾਂ ਤੇ ਨਹੀਂ ਮਿਲਦਾ ਤਾਂ ਸਕੂਲ ਪ੍ਰਿੰਸੀਪਲ ਤੇ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਸੂਬੇ ਦੇ ਸਕੂਲਾਂ ਵਿੱਚ ਸਿੱਖਿਆ ਦਾ ਪੱਧਰ ਸੁਧਾਰਨ ਲਈ ਵੱਡੇ ਪੱਧਰ ਤੇ ਕੰਮ ਕੀਤੇ ਜਾ ਰਹੇ ਨੇ। ਹੁਣ ਸੂਬੇ ਵਿੱਚ 117 ਸਕੂਲ ਆਫ ਐਮੀਨੈਂਸ ਸਥਾਪਿਤ ਕੀਤੇ ਜਾ ਰਹੇ ਨੇ, ਜੋ ਕਿ ਬਿਲਕੁਲ ਨਿੱਜੀ ਸਕੂਲਾਂ ਤੇ ਕੰਮ ਕਰਨਗੇ। ਇੱਥੇ ਮੈਰਿਟ ਦੇ ਆਧਾਰ ਤੇ ਟੈਸਟ ਦੇ ਬਾਅਦ ਦਾਖਲਾ ਹੁੰਦਾ ਹੈ। ਇਸ ਪਿੱਛੇ ਕੋਸ਼ਿਸ਼ ਇਹੀ ਹੈ ਕਿ ਪੰਜਾਬ ਦੇ ਨੌਜਵਾਨ ਵੱਖ-ਵੱਖ ਖੇਤਰਾਂ ਵਿੱਚ ਅੱਗੇ ਆ ਸਕਣ।